ਕਾਫੀ ਟ੍ਰੈਂਡ ਦੇ ਵਿੱਚ ਆ ਜੀ ਇਹ ਡਿਜ਼ਾਈਨ, ਵਿਸਕੋਸ ਔਰਗੈਂਜ਼ਾ ਦੇ ਵਿੱਚ ਰੈਡੀ ਹੋਏ ਨੇ ਸੂਟ ਤੇ ਆਰੀ ਵਰਕ ਆਏਗਾ ਸਾਰੇ ਸੂਟਾਂ ਤੇ। ਗਰਮ ਸੂਟ ਆ ਜੀ ਮਸ਼ੀਨ ਵਰਕ ਦੇ ਵਿੱਚ, ਪਿਓਰ ਕਰੇਪ ਦਾ ਫੈਬਰਿਕ ਆ ਚੁੱਕਿਆ ਜੀ ਬਨਾਰਸੀ ਬੂਟੀ ਦੇ ਨਾਲ। ਕਾਫੀ ਜ਼ਿਆਦਾ ਡਿਮਾਂਡ ਸੀ ਇਹਨਾਂ ਦੀ, ਪੰਜ ਸੌ ਪੰਜਾਹ ਰੁਪਏ ਪਰ ਮੀਟਰ। ਤੇ ਸਪੈਸ਼ਲ ਜੀ ਗਰਮ ਸੂਟ, ਵਾਹ ਜੀ ਇਹਨਾਂ ਦਾ ਕਿਆ ਕਹਿਣਾ, ਬਹੁਤ ਸੋਹਣੇ ਸੂਟ ਇਸ ਵਾਰ ਪਸ਼ਮੀਨੇ ਦੇ ਆ ਰਹੇ ਨੇ। ਸਪੈਸ਼ਲ ਕੰਟਰਾਸਟ ਸਟਾਲ, ਹਾਂਜੀ, ਇਹਨਾਂ ਨਾਲ ਜਿਹੜੇ ਸਪੈਸ਼ਲ ਕੰਟਰਾਸਟ ਸਟਾਲ ਆ ਰਹੇ ਨੇ, ਬਹੁਤ ਸੋਹਣੇ ਲੱਗ ਰਹੇ ਨੇ। ਤੇ ਇਹ ਵਾਲਾ ਅਲੱਗ ਕਨਸੈਪਟ ਆਇਆ ਜੀ ਕਿ ਇਹ ਗਰਮ ਸੂਟ ਹੋਣਗੇ ਤੇ ਬਹੁਤ ਸੋਹਣੇ ਸੂਟ ਨੇ, ਨਾਲ ਇਹਨਾਂ ਦੇ ਸਟਾਲ ਆਉਣਗੇ ਜੀ, ਫੁੱਲ ਹੈਵੀ ਵੱਡਾ ਸਟਾਲ ਮਿਲੇਗਾ। ਤੇ ਇਹ ਆ ਜੀ ਬਹੁਤ ਸੋਹਣੇ ਵੈਲਵਟ ਦੇ ਦੁਪੱਟਿਆਂ ਵਾਲੇ ਸੂਟ। ਇਸ ਤੋਂ ਇਲਾਵਾ ਔਰਗੈਂਜ਼ਾ ਕਰੇਪ ਦੇ ਵਿੱਚ ਵੀ ਤੁਸੀਂ ਲੈ ਸਕਦੇ ਹੋ ਪਾਰਟੀ ਵੇਅਰ ਸੂਟ, ਬਹੁਤ ਜ਼ਿਆਦਾ ਸੋਹਣੇ ਸੋਹਣੇ ਡਿਜ਼ਾਈਨ ਆਏ ਹੋਏ ਨੇ। ਸਪੈਸ਼ਲ ਮਿਰਰ ਵਰਕ ਤੇ ਪਰਸ ਵਰਕ ਦਾ ਇਸ ਵਾਰ ਬਹੁਤ ਜ਼ਿਆਦਾ ਟ੍ਰੈਂਡ ਹੈਗਾ। ਤੇ ਵੈਲਵਟ ਦੇ ਸ਼ਾਈਨਿੰਗ ਵਾਲੇ ਸੂਟ ਵੀ ਆਪਣੇ ਕੋਲ ਅਵੇਲੇਬਲ ਹੈਗੇ ਨੇ, ਜਿਨ੍ਹਾਂ ਨੇ ਵੀ ਲੈਣੇ ਜਲਦੀ ਜਲਦੀ ਤੁਸੀਂ ਬੁਕਿੰਗ ਕਰਵਾ ਸਕਦੇ ਹੋ। Thank.